ਟਰਾਈ ਕੀਤੀ ਹੈ।
ਮੋਸਟ welcome ਜੀ।
ਤੇ ਹਾਂਜੀ, ਜਿਹੜਾ ਅੱਜ ਦਾ ਆਪਣਾ ਸਵਾਲ ਹੈਗਾ ਨਾ ਵੀ ਸਿੱਖਾਂ ਦਾ ਜਿਹੜਾ ਕੇਂਦਰ ਕਿੱਥੇ ਹੋਣਾ ਚਾਹੀਦਾ, ਉਹਦਾ ਇੱਕ ਸੌਖਾ ਜਿਹਾ ਤਰੀਕਾ ਇੱਕੋ ਹੀ ਹੈਗਾ, ਪੁਆਇੰਟ ਹੈਗਾ ਗ਼ੁਲਾਮੀ। ਤੇ ਗ਼ੁਲਾਮੀ ਹੈਗੀ ਭਾਰਤੀ ਸਟੇਟ ਦੀ। ਜਿਹੜੇ ਜਿਹੜੇ ਸਿੱਖ ਨੂੰ ਸਮਝ ਆਈ ਗਿਆ ਵੀ ਅਸੀਂ ਗੁਲਾਮ ਆ, ਸਾਡੇ ਪਾਣੀ ਬਰਬਾਦ ਹੋ ਰਹੇ, ਸਾਡੀ ਮਿੱਟੀ ਬਰਬਾਦ ਹੋ ਰਹੀ, ਸਾਡੀ ਜਵਾਨੀ, ਸਾਡੀਆਂ ਨਸਲਾਂ, ਸਾਡੇ ਨਾਲ ਜੋ ਕੁਝ ਵੀ ਅੱਜ ਹੋ ਰਿਹਾ ਉਹਦੇ ਮਗਰ ਸਟੇਟ ਆ, ਉਹ ਭਾਰਤੀ ਸਟੇਟ ਆ।
ਹੂੰ ਹੂੰ
ਤੇ ਜਦੋਂ ਸਾਰੇ ਸਿੱਖਾਂ ਦੇ ਜਿਹੜੀ ਆ ਤੋਪਾਂ ਨਾ ਉਹ ਆਪਣਿਆਂ ਦੀ ਬਜਾਏ ਦਿੱਲੀ ਸਟੇਟ ਵੱਲ ਹੋ ਜਾਣਗੀਆਂ, ਸਮਝ ਲਓ ਵੀ ਫਿਰ ਸਾਰੇ ਮਸਲੇ ਹੱਲ ਹੋ ਗਏ।
ਹੂੰ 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 ਹੂੰ
ਬਸ ਇੰਨੀ ਗੱਲ ਆ। ਜੇ ਹਰ ਇੱਕ ਸਿੱਖ ਨੂੰ ਹੁਣ ਤਾਂ ਲਗਭਗ ਸਾਰਿਆਂ ਨੂੰ ਸਮਝ ਆ ਹੀ ਗਈ ਆ। ਕੋਈ ਜਿਹੜੇ 10-20% ਰਹਿ ਗਏ ਆ ਭਾਰਤੀ ਸਟੇਟ ਦੇ ਜਿਹੜੇ ਹਾਜ਼ਰੀ ਲਵਾਉਣ ਜਾਂਦੇ ਆ, ਉਨੇ ਹੀ ਰਹਿ ਗਏ ਆ, ਬਾਕੀਆਂ ਨੂੰ ਸਮਝ ਆ ਹੀ ਗਈ ਆ ਲਗਭਗ ਸਾਰਿਆਂ ਨੂੰ। ਸੋ ਇੰਨੇ ਵਿਚਾਰ ਤੁਹਾਡੇ ਨਾਲ।
ਤਕਰੀਬਨ ਤਕਰੀਬਨ ਹਾਂ। ਨਹੀਂ ਨਹੀਂ, ਦੇਖੋ ਗੱਲ ਪਤਾ ਕੀ ਹੈ, ਇਹ ਇੱਕ ਪ੍ਰੋਸੈਸ ਹੁੰਦਾ।
ਹਾਂਜੀ।
ਜਦੋਂ ਤੁਸੀਂ ਜੰਗ ਤੇ ਹੁੰਦੇ ਹੋ ਨਾ, ਜੰਗ ਦੇ ਮੁਹਾਜ਼ ਤੇ ਹੁੰਦੇ ਹੋ, ਤਾਂ ਉਦੋਂ ਕਾਫੀ ਕੁਝ ਮਤਲਬ ਸਾਰੇ ਪਾਸਿਓਂ ਤਾਂ ਧਿਆਨ ਭੰਗ ਹੋ ਜਾਂਦਾ।
ਹਾਂਜੀ।
ਫਿਰ ਬੰਦਾ ਫਿਰ ਪਰਿਵਾਰ ਬਾਰੇ ਨਹੀਂ ਸੋਚਦਾ, ਫਿਰ ਡੰਗਰ ਪਸ਼ੂਆਂ ਬਾਰੇ ਨਹੀਂ ਸੋਚਦਾ ਹੈਗਾ, ਆਪਣੇ ਕੰਮਾਂ ਕਾਰਾਂ ਬਾਰੇ ਨਹੀਂ ਸੋਚਦਾ। ਉਹਦਾ ਧਿਆਨ ਕੇਂਦਰਿਤ ਹੁੰਦਾ ਜੰਗ ਦੇ ਉੱਤੇ, ਧਿਆਨ ਕੇਂਦਰਿਤ ਹੁੰਦਾ।
ਹੂੰ ਹੂੰ ਹੂੰ
ਸੋ ਉਹ ਫਿਰ ਜੰਗ ਬਾਰੇ ਸੋਚਦਾ।
ਹੂੰ ਹੂੰ ਹੂੰ।
ਉਹ ਜਿੱਥੇ ਸਰੀਰਕ ਤੌਰ ਦੇ ਉੱਤੇ ਆਪਣੇ ਯੋਧੇ ਲੜ ਰਹੇ ਹੁੰਦੇ ਨੇ, ਮਾਨਸਿਕ ਤੌਰ ਦੇ ਉੱਤੇ ਲੜ ਰਹੇ ਹੁੰਦੇ ਨੇ, ਉੱਥੇ ਇੱਕ ਵਿਚਾਰ ਵਟਾਂਦਰਾ ਆਪਣੇ ਆਪ ਨਾਲ ਵੀ ਇਨਸਾਨ ਆਪਣਾ ਸਿੱਖ ਕਰ ਰਿਹਾ ਹੁੰਦਾ। ਇਹ ਸਿੱਖਾਂ ਦੇ ਜੀਵਨ ਦੇ ਵਿੱਚ ਇੱਕ ਵਿਲੱਖਣ ਤੱਤ ਮਹਾਰਾਜ ਨੇ ਪਾਇਆ, ਅਕਾਲ ਪੁਰਖ ਨੇ। ਅਸੀਂ ਵੱਖਰੇ ਤੌਰ ਦੇ ਉੱਤੇ ਉਸ ਆਪਣੇ ਆਪ ਦੇ ਨਾਲ ਵੀ ਲੜਾਈ ਕਰ ਰਹੇ ਹੁੰਦੇ ਹਾਂ। ਆਪਣੇ ਆਪ ਦੀ ਜਿਹੜੀ ਵਿਚਾਰਧਾਰਾ ਬਣਾਈ ਹੁੰਦੀ ਹੈ, ਅਸੀਂ ਉਹਦੇ ਨਾਲ ਵੀ ਲੜ ਰਹੇ ਹੁੰਦੇ ਹਾਂ ਕਿ ਅਸੀਂ ਕਿੱਥੇ ਖੜੇ ਹਾਂ। ਸੋ ਉਸ ਪ੍ਰੋਸੈਸ ਦੇ ਵਿੱਚ ਕੌਮ ਪੈ ਚੁੱਕੀ ਹੈ। ਇਹ ਖੁਸ਼ੀ ਦੀ ਗੱਲ ਹੈ ਕਿ ਕੌਮ ਉਸ ਤਰੀਕੇ ਨਾਲ ਸੋਚ ਰਹੀ ਹੈ, ਉਸ ਤਰੀਕੇ ਨਾਲ ਵਿਚਰ ਰਹੀ ਹੈ ਤੇ ਕੌਮ ਨੂੰ ਅਹਿਸਾਸ ਹੋਣਾ ਸ਼ੁਰੂ ਹੋਇਆ।
ਹਾਂਜੀ ਹਾਂਜੀ। ਹਾਂਜੀ।
ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਗੁਲਾਮ ਹਾਂ ਭਾਰਤ ਦੇ ਵਿੱਚ ਤੇ ਅਸੀਂ ਬਹੁਤ ਜਲਦੀ ਆਜ਼ਾਦੀ ਹਾਸਲ ਕਰ ਰਹੇ ਹਾਂ।
ਹੂੰ ਹੂੰ। ਹਾਂਜੀ, ਬਸ ਮੇਨ ਗੱਲ ਇਹੀ ਹੈ, ਜਦੋਂ ਬੰਦੇ ਨੂੰ ਸਮਝ ਆ ਜਾਏ ਉਹਦੇ ਜਿਹੜਾ ਮਾਨਸਿਕ ਤੌਰ ਤੇ ਜਦੋਂ ਉਹਨੂੰ ਸਮਝ ਆਉਣਾ ਆ ਜਾਵੇ ਵੀ ਜਿਹੜੀ ਗ਼ੁਲਾਮੀ ਹੁੰਦੀ ਇਕੱਲੀ ਪਿੰਜਰੇ 'ਚ ਬੰਦ ਨਹੀਂ ਹੁੰਦੀ, ਤੁਹਾਨੂੰ ਮਾਨਸਿਕ ਤੌਰ ਤੇ ਗੁਲਾਮ ਕਰ ਲੈਣਾ, ਤੁਹਾਡੇ ਹੱਕਾਂ ਦੇ ਡਾਕੇ ਮਾਰਨੇ, ਪਰ ਤੁਹਾਨੂੰ ਸਮਝ ਨਾ ਆਉਣਾ, ਤੁਹਾਨੂੰ ਉਸੇ ਭੰਬਲ ਭੂਸੇ 'ਚ ਪਾ ਕੇ ਰੱਖਣਾ, ਨਿੱਕੀ ਜਿਹੀ ਤੁਹਾਡੇ 'ਚ ਕੋਈ ਇਹੋ ਜਿਹੀ ਗੱਲ ਕ੍ਰੀਏਟ ਕਰ ਦੇਣੀ, ਸਾਰਿਆਂ ਦਾ ਧਿਆਨ ਉਧਰ ਚੱਲ ਜਾਣਾ। ਜਦੋਂ ਸਿੱਖ ਇਹਨੂੰ ਸਮਝਣ ਲੱਗ ਪੈਂਦਾ, ਫਿਰ ਸਮਝ ਲਓ ਵੀ ਉਹ ਆਜ਼ਾਦੀ ਦੇ ਰਾਹ ਦੇ ਵੱਲ ਤੁਰ ਪਿਆ ਤੇ ਆਜ਼ਾਦੀ ਦੀ ਮੰਜ਼ਿਲ ਬਹੁਤ ਲਾਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹੂੰ ਹੂੰ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਧੰਨਵਾਦ ਤੁਹਾਡਾ। ਸੋ ਮੈਂ ਮਤਲਬ ਇੱਕ ਵਾਰ ਫੇਰ ਤੁਹਾਨੂੰ ਜਾਣਕਾਰੀ ਦੇ ਦਿਆਂ ਕਿ ਬਾਪੂ ਸੂਰਤ ਸਿੰਘ ਖਾਲਸਾ ਦਾ ਜਿਹੜਾ ਅੰਤਿਮ ਸੰਸਕਾਰ ਹੈ, ਉਹ 26 ਜਨਵਰੀ ਦਿਨ।